ਕਰਮਜੀਤ ਸਾਡਾ ਹੈ ਹੀ ਇੰਨਾ ਵਧੀਆ, ਕਿਉਂਕਿ ਪਿਛਲੇ 30 ਸਾਲਾਂ ਤੋਂ ਅਸੀਂ ਜਾਣਦੇ ਹਾਂ ਕਰਮਜੀਤ ਨੇ ਉਹ ਹਰ ਨਿੱਕੀ ਨਿੱਕੀ ਜਿਹੜੀ ਲੋੜ ਹੈ ਉਹ ਮਹਿਸੂਸ ਕੀਤੀ ਹੋਈ ਹੈ, ਕਿਵੇਂ ਇੱਕ ਆਮ ਆਦਮੀ ਨੂੰ ਕੀ ਜ਼ਰੂਰਤਾਂ ਹੁੰਦੀਆਂ, ਕੀ ਉਹਦੀਆਂ ਲੋੜਾਂ ਨੇ, ਕਿਉਂਕਿ ਉਹਨੇ ਆਪ ਇਹਨਾਂ ਹਾਲਾਤਾਂ ਚੋਂ ਗੁਜ਼ਰਿਆ ਹੋਇਆ।
ਖੜ ਜਾ ਬੇਟੇ, ਇੱਥੇ ਖੜੇ ਹੋ ਜਾਓ।
ਸੋ ਉਹ ਜਿਵੇਂ ਮੈਂ ਹਮੇਸ਼ਾ ਕਹਿੰਦੀ ਹਾਂ ਕਿ ਉਹ ਇੱਕ ਐਕਟਰ ਬਹੁਤ ਕਮਾਲ ਦਾ, ਸਿੰਗਰ ਬਹੁਤ ਕਮਾਲ ਦਾ, ਪਰ ਉਹ ਇਨਸਾਨ ਇਸ ਤੋਂ ਵੀ ਕਿਤੇ ਕਮਾਲ ਦਾ। ਸੋ ਮੈਂ ਇਹੀ ਕਹਿਣਾ ਚਾਹੂੰਗੀ ਸਾਡੇ ਲੋਕਾਂ ਨੂੰ ਕਿ ਇਦਾਂ ਦੇ ਲੀਡਰ ਨੂੰ ਤੁਸੀਂ ਚੁਣੋ ਜਿਹੜਾ ਤੁਹਾਡੀ ਹਰ ਸਮੱਸਿਆ ਸੁਣੇ ਤੇ ਉਹ ਸਮੱਸਿਆ ਨੂੰ ਤੁਹਾਡੀ ਨੂੰ ਲੋਕ ਸਭਾ ਤੱਕ ਲੈ ਕੇ ਜਾਵੇ, ਤਾਂ ਕਿ ਸੈਂਟਰ ਸਰਕਾਰ ਨੂੰ ਅਸੀਂ ਦੱਸ ਸਕੀਏ ਕਿ ਸਾਡੇ ਪੰਜਾਬ ਨੂੰ ਕੀ ਚਾਹੀਦਾ, ਸਾਡੇ ਪੰਜਾਬ ਦੀਆਂ ਕੀ ਕੀ ਲੋੜਾਂ ਨੇ। ਸੋ karamjit anmol ਹੈ ਜਿਹੜਾ ਸਾਡੇ ਲਈ ਇੱਕ ਪਰਮਾਤਮਾ ਨੇ ਬਹੁਤ ਸੋਹਣਾ ਮੌਕਾ ਦਿੱਤਾ ਹੈ ਕਿ ਸਾਨੂੰ ਇੱਕ ਇੰਨਾ ਵਧੀਆ ਲੀਡਰ ਮਿਲ ਰਿਹਾ। ਸੋ ਮੈਂ ਇਹੀ ਕਹੂੰਗੀ ਸਾਰਿਆਂ ਨੂੰ, ਤੁਸੀਂ ਬਹੁਤ ਜ਼ਿਆਦਾ ਕਰਮਜੀਤ ਨੂੰ ਪਿਆਰ ਦਿੱਤਾ ਵੀ ਹੈ, ਦੇ ਵੀ ਰਹੇ ਹੋ, ਤੇ ਆਓ ਆਪਾਂ ਸਾਰੇ ਜਾਣੇ karamjit anmol ਨੂੰ ਆਮ ਆਦਮੀ ਪਾਰਟੀ ਵੱਲੋਂ ਜਿਤਾ ਕੇ ਲੋਕ ਸਭਾ ਦੇ ਵਿੱਚ ਪਹੁੰਚਾਈਏ ਤੇ ਆਪੋ ਆਪਣੇ ਕੰਮ ਤੇ ਸਾਡੇ ਪੰਜਾਬ ਨੂੰ ਤਰੱਕੀਆਂ ਤੇ ਲੈ ਕੇ ਜਾਈਏ।
ਬਿਲਕੁਲ ਜੀ, ਦੇਖੋ ਉਹਨਾਂ ਨੂੰ ਆਲਰੇਡੀ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ ਹਨਾ, ਤੇ ਜਦੋਂ ਕੋਈ ਬੰਦਾ ਕਿਸੇ ਦੇ ਦਿਲ ਨੂੰ ਜਿੱਤ ਲੈਂਦਾ, ਮੈਨੂੰ ਲੱਗਦਾ ਜਿੱਤ ਉਸੇ ਟਾਈਮ ਹਾਸਿਲ ਕਰ ਲੈਂਦਾ। ਤੇ ਜਿਵੇਂ ਲੋਕਾਂ ਦਾ ਅਸੀਂ ਸਪੋਰਟ ਦੇਖ ਰਹੇ ਹਾਂ, ਪਿਆਰ ਦੇਖ ਰਹੇ ਹਾਂ, ਤਾਂ ਮੈਨੂੰ ਲੱਗਦਾ ਸਾਡੀ ਨਜ਼ਰ ਦੇ ਵਿੱਚ ਅਸੀਂ ਸੋਚ ਰਹੇ ਹਾਂ ਕਿ ਉਹ ਜਿੱਤ ਹੀ ਗਏ ਨੇ। ਤੇ ਬਾਕੀ ਅਸੀਂ ਅਪੀਲ ਕਰਾਂਗੇ ਤੇ ਜਿੱਥੋਂ ਤੱਕ ਹੋ ਸਕੇ ਅਸੀਂ ਸਪੋਰਟ ਵੀ ਕਰਾਂਗੇ ਕਿ ਉਹ ਜਿੱਤਣ ਤੇ ਸਾਰੇ ਜਣੇ ਉਹਨਾਂ ਨੂੰ ਆਪਣਾ ਕੀਮਤੀ ਵੋਟ ਦੇਣ ਤੇ ਉਹ ਜ਼ਰੂਰ ਸਾਰਿਆਂ ਦੀ ਆਸਾਂ ਤੇ ਖਰੇ ਉਤਰਨ।
ਕਰਮਜੀਤ ਕਰਕੇ ਲੋਕਾਂ ਦੇ ਰੂਬਰੂ ਹੋਏ ਹੋ, ਆਮ ਤੌਰ ਤੇ ਲੋਕ ਤੁਹਾਨੂੰ ਟੀਵੀ ਤੇ ਦੇਖਦੇ ਨੇ, ਕਿੰਨਾ ਕੁ ਹੁੰਗਾਰਾ ਮਿਲ ਰਿਹਾ ਲੋਕਾਂ ਦਾ?
ਨਹੀਂ ਦੇਖੋ, ਲੋਕਾਂ ਦੇ ਰੂਬਰੂ ਅਸੀਂ ਹੁੰਦੇ ਰਹਿੰਦੇ ਹਾਂ ਹਨਾ, ਸਾਡੇ ਇਵੈਂਟ ਵਗੈਰਾ ਹੁੰਦੇ ਰਹਿੰਦੇ, ਸ਼ੂਟ ਵਗੈਰਾ ਹੁੰਦੇ ਰਹਿੰਦੇ, ਪਰ ਹਾਂ ਜਿੱਦਾਂ ਅਸੀਂ ਇਸ ਵਾਰੀ ਸਪੋਰਟ ਦੇ ਵਿੱਚ ਆਏ ਹਾਂ ਉਹ ਸਾਡਾ ਅਲੱਗ ਡਿਫਰੈਂਟ ਜਿਹਾ ਉਹ ਹੈ। ਮੇਰਾ ਵੈਸੇ ਅੱਜ ਫਸਟ ਦਿਨ ਆ, ਮੈਂ ਪਹਿਲੇ ਦਿਨ ਆਈ ਹਾਂ, ਪਰ ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਮਿਲ ਰਿਹਾ। ਧੰਨਵਾਦ ਹੈ ਜੀ ਸਾਰਿਆਂ ਦਾ।